ਇਹ ਤਸਵੀਰਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਨੇ, ਜਿੱਥੋਂ ਇੱਕ ਹੈਰਾਨ ਕਰਕੇ ਰੱਖ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਬਾਰੇ ਸੁਣ ਕੇ ਤੁਸੀਂ ਵੀ ਇੱਕ ਵਾਰ ਦੰਗ ਰਹਿ ਜਾਓਗੇ, ਜਿਸ ਦੇ ਕਾਰਨ ਇਹ ਡਾਕਟਰਾਂ ਅਤੇ ਸਟਾਫ ਨਰਸਾਂ ਨੂੰ ਆਪਣਾ ਕੰਮਕਾਰ ਛੱਡ ਕੇ ਦਰੀਆਂ ਵਿਛਾ ਕੇ ਧਰਨਾ ਲਗਾਉਣਾ ਪਿਆ। ਦਰਅਸਲ ਡਾਕਟਰਾਂ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਜ਼ਿਲ੍ਹਾ ਪਟਿਆਲਾ ਅਧੀਨ ਪੈਂਦੇ ਪਾਤੜਾਂ ਸ਼ਹਿਰ ਵਿੱਚ ਇੱਕ ਮੋਬਾਈਲ ਵੈਨ ਘੁੰਮ ਰਹੀ ਸੀ। ਸੌਖੇ ਸ਼ਬਦਾਂ ਵਿੱਚ ਕਹੀਏ ਕਿ ਸ਼ਹਿਰ ਦੇ ਵਿੱਚ ਇੱਕ ਅਜਿਹੀ ਗਲਤ ਗੱਡੀ ਘੁੰਮ ਰਹੀ ਸੀ ਜੋ ਕਿ ਬੱਚੇ ਦੇ ਜਨਮ ਤੋਂ ਪਹਿਲਾਂ ਹੀ ਉਸ ਦੇ ਲਿੰਗ ਯਾਨੀ ਕਿ ਮੁੰਡਾ ਜਾਂ ਕੁੜੀ ਹੋਣ ਬਾਰੇ ਜਾਣਕਾਰੀ ਦਿੰਦੀ ਸੀ, ਜਿਸ ਦੇ ਬਾਬਤ ਸੂਚਨਾ ਮਿਲਦੇ ਹੀ ਬਠਿੰਡਾ ਜ਼ਿਲ੍ਹੇ ਚੋਂ ਡਾਕਟਰਾਂ ਦੀ 7 ਮੈਂਬਰੀ ਟੀਮ ਉਸ ਗਲਤ ਗੱਡੀ ਤੇ ਛਾਪਾ ਮਾਰਨ ਲਈ ਪਹੁੰਚੀ, ਪਰ ਉੱਥੇ ਡਾਕਟਰਾਂ ਅਤੇ ਸਟਾਫ ਨਰਸਾਂ ਅਤੇ ਇਹਨਾਂ ਦੇ ਮੁਲਾਜ਼ਮ ਦੇ ਨਾਲ ਅੱਗੇ ਜੋ ਜੱਗੋ ਤੇਰਵੀਂ ਹੋਈ, ਉਸ ਨੇ ਸਭ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ।
ਹਾਂਜੀ, ਅੱਜ ਦਾ ਜਿਹੜਾ ਇਹ ਸਾਡਾ ਧਰਨਾ ਹੈ, ਸਾਡੇ ਜਿਹੜੇ ਆਪਣੇ ਰਾਜ ਸਿੰਘ ਵਾਰਡ ਅਟੈਂਡੈਂਟ ਜਿਹੜੇ ਲਿੰਗ ਜਾਂਚ ਦਾ ਨਿਰਧਾਰਨ ਟੀਮ ਦੇ ਨਾਲ ਗਏ ਸੀਗੇ ਕਿ ਉੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਉੱਥੇ ਜਿਹੜਾ ਪਾਤੜਾਂ ਪਟਿਆਲੇ ਸ਼ਹਿਰ ਦੇ ਵਿੱਚ ਉੱਥੇ ਕੋਈ ਮੋਬਾਈਲ ਵੈਨ ਆ ਜਿਹੜੀ ਕਿ ਇੱਦਾਂ ਲਿੰਗ ਨਿਰਧਾਰਨ ਟੈਸਟ ਕਰਦੀ ਹੈ, ਅਤੇ ਉੱਥੇ ਇੱਥੋਂ ਇੱਕ ਆਪਣੀ ਟੀਮ ਤਿਆਰ ਕੀਤੀ ਗਈ ਸੀ। ਟੀਮ ਦੇ ਤਹਿਤ ਉਹ ਬੰਦੇ ਨੂੰ ਵਿੱਚ ਟੀਮ ਦੇ ਵਿੱਚ ਲਿਆ ਗਿਆ ਸੀ ਅਤੇ ਉਹ ਉੱਥੇ ਆਪਣੇ ਟੀਮ ਦੇ ਵਿੱਚ ਬਾਕੀ ਮੈਂਬਰ ਸੀ ਜਿਹੜੇ, ਉਹ ਤਾਂ ਆਪਣੇ ਆਪਣੀ ਉੱਥੋਂ ਮਤਲਬ ਵਾਪਸ ਆ ਗਏ, ਪਰ ਜਦੋਂ ਕਿ ਜਿਹੜਾ ਰਾਜ ਸਿੰਘ ਸੀਗਾ ਉੱਥੇ ਟੀਮ ਦੇ ਵਿੱਚ ਉਹਨੂੰ ਮਤਲਬ ਉੱਪਰੋਂ ਵਿਜੀਲੈਂਸ ਦਾ ਟਰੈਪ ਮਰਵਾ ਕੇ ਉਹਨੂੰ ਮਤਲਬ ਫੜ ਲਿਆ ਗਿਆ, ਅਰੈਸਟ ਕਰ ਲਿਆ।
ਅਰੈਸਟ ਕਰ ਲਿਆ।
ਹਾਂਜੀ, ਅਤੇ ਇਸ ਕਰਕੇ ਇਸੇ ਧਰਨੇ ਦੇ ਵਿੱਚ ਅਸੀਂ ਇਹ ਕਹਿੰਦੇ ਹਾਂ ਵੀ ਹੜਤਾਲ ਸਾਡੀ ਜਿਹੜੀ ਇਸੇ ਕਰਕੇ ਹੋਈ ਹੈ ਕਿ ਵੀ ਜਿਹੜਾ ਰਾਜ ਸਿੰਘ ਆ ਉਹਨੂੰ ਰਿਹਾ ਕੀਤਾ ਜਾਵੇ, ਤਾਂ ਜੋ ਮਤਲਬ ਇਹ ਅੱਗੇ ਇਸ ਤਰ੍ਹਾਂ ਦੀ ਜਿਹੜੀ ਪ੍ਰੋਟੈਕਸ਼ਨ ਆ ਉਹ ਅੱਗੇ ਜਾਰੀ ਰਹੇ।
ਹਾਂ, ਫਿਰ ਮੈਡਮ, ਜਿਹੜੀ ਰੇਡ ਹੋਈ ਆ ਉਹ ਪਾਤੜਾਂ ਗਈ ਸੀ, ਮੋਹਾਲੀ ਪੁਲਿਸ ਫਿਰ ਕਿਵੇਂ ਆ ਗਈ ਉੱਥੇ?
ਮੋਹਾਲੀ ਇਹ ਇਨਫੋਰਮੇਸ਼ਨ ਸ਼ਾਇਦ ਉਹਨਾਂ ਨੂੰ ਕਿਸੇ ਨੇ ਪਹਿਲਾਂ ਦਿੱਤੀ ਹੋਊਗੀ ਜਾਂ ਫਿਰ ਉਹ ਵਿੱਚ ਰਲੇ ਹੋਣਗੇ, ਕੋਈ ਡਾਕਟਰ ਰਲੇ ਹੋਣਗੇ ਜਾਂ ਵਿਜੀਲੈਂਸ ਵਾਲੇ ਰਲੇ ਹੋਣਗੇ, ਕੁਛ ਨਾ ਕੁਛ ਤਾਂ ਗੜਬੜ ਹੋਊਗੀ, ਕਿਉਂਕਿ ਇਹ ਮਸਲਾ ਤਾਂ ਸਿਰਫ ਸਾਡੇ ਹੋਸਪਿਟਲ ਦਾ ਸੀ ਅਤੇ ਇੱਥੋਂ ਤੱਕ ਕਿ ਮੋਹਾਲੀ ਵਾਲਿਆਂ ਨੂੰ ਕਿਵੇਂ ਪਤਾ ਲੱਗਾ, ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ ਕਿ ਵੀ ਉਹਨਾਂ ਨੂੰ ਇਨਫੋਰਮੇਸ਼ਨ ਕਿਵੇਂ ਪਹੁੰਚੀ।
ਹੂੰ ਹੂੰ ਹਾਂ। ਤੇ ਤੁਸੀਂ ਇਸ ਸੰਬੰਧ 'ਚ ਸਿਵਲ ਸਰਜਨ ਜਾਂ ਸੈੱਲ ਦੇ ਇੰਚਾਰਜ ਸਾਹਿਬ ਨੂੰ ਮਿਲੇ, ਡਾਕਟਰ ਸਾਹਿਬ ਨੂੰ?
ਹਾਂਜੀ, ਉਹ ਮਿਲੇ ਆ, ਇਹਨਾਂ ਸਾਡੀ ਮੀਟਿੰਗ ਵੀ ਹੋਈ ਆ, ਪ੍ਰਧਾਨ ਸਾਹਿਬ ਸਾਡੇ ਵੀ ਮਿਲ ਕੇ ਆਏ ਆ, ਡਾਕਟਰ ਸਾਹਿਬ ਵੀ ਗਏ ਸੀਗੇ ਅਤੇ ਉਹਨਾਂ ਨੇ ਇਹ ਕਿਹਾ ਕਿ ਵੀ ਉਹ ਆਪਣਾ ਜਿਹੜਾ ਅੱਗੇ ਮਤਲਬ ਜੋ ਵੀ ਉਹਨਾਂ ਨੇ ਕਰਨਾ ਲਿਖਤੀ ਕਾਰਵਾਈ ਉਹ ਕਰ ਰਹੇ ਆ ਅਤੇ ਉਹ ਭੇਜ ਰਹੇ ਆ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ ਜਾਂ ਉਹ ਗਲਤ ਆ ਟੀਮ ਦੇ ਵਿੱਚ ਇਸ ਤਰ੍ਹਾਂ ਉਹਨੇ ਕਦਮ ਨਹੀਂ ਸੀ ਕੀਤਾ ਕਿ ਉਹ ਆਪਣੀ ਟੀਮ ਦੇ ਪ੍ਰਤੀ ਗਿਆ ਸੀਗਾ, ਨਾ ਕਿ ਉਹਨੇ ਕੋਈ ਇਸ ਤਰ੍ਹਾਂ ਦੀ ਉੱਥੇ ਕਾਰਵਾਈ ਕਰਨ ਗਿਆ ਸੀਗਾ ਕਿ ਉਹਨੂੰ ਜਾਣਬੁੱਝ ਕੇ ਫਸਾਇਆ ਜਾਵੇ।
ਮੈਡਮ, ਜਿਸ ਤਰ੍ਹਾਂ ਵਿਜੀਲੈਂਸ ਕਿਸੇ ਬੰਦੇ ਨੂੰ ਅਰੈਸਟ ਕਰਦੀ ਹੈਗੀ ਹੈ ਤੇ ਉਹਨਾਂ ਕੋਲੇ ਸਬੂਤ ਹੋਣਾ ਚਾਹੀਦਾ, ਕੋਈ ਪ੍ਰੂਫ ਹੋਣਾ ਚਾਹੀਦਾ। ਕੀ ਤੁਹਾਡੇ ਜਿਹੜਾ ਮੁਲਾਜ਼ਮ ਸੀ ਉਹਦੇ ਕੋਲ ਕੋਈ ਚੀਜ਼ ਹੈਗੀ ਸੀ, ਪੈਸੇ ਜਾਂ ਕੋਈ ਡਰਿਲਿੰਗ ਜਾਂ ਦੇ ਨਾਲ ਕੋਈ ਔਜ਼ਾਰ ਜਿਹੜਾ ਹੁੰਦਾ?
ਉਹ ਤਾਂ ਟੀਮ ਨੇ ਨਿਰਧਾਰਿਤ ਕੀਤਾ ਹੋਊਗਾ, ਕੋਈ ਪੈਸੇ ਦੇ ਕੇ ਭੇਜੇ ਹੋਣਗੇ ਤਾਂ ਹੀ ਉਹ ਸੈਕਸ ਡਿਟਰਮੀਨੇਸ਼ਨ ਵਾਸਤੇ ਉਹ ਬੰਦੇ ਨੂੰ ਸਿਲੈਕਟ ਕੀਤਾ ਸੀ ਕਿ ਵੀ ਉੱਥੇ ਜਾ ਕੇ ਜਾਂ ਉਹ ਡਾਕਟਰ ਨੂੰ ਮਤਲਬ ਕੁਛ ਪੈਸੇ ਜਿਹੜੇ ਦੇਣੇ ਸੀਗੇ, ਹੋ ਸਕਦਾ ਇਹਨਾਂ ਨੇ ਕੁਛ ਦੇ ਕੇ ਭੇਜਿਆ ਹੋਵੇ ਕਿ ਉਹ ਪੈਸੇ ਉਹਨੂੰ ਦੇਣੇ ਹੋਣ। ਇਹਦੇ ਬਾਰੇ ਮੈਨੂੰ ਪ੍ਰੋਪਰ ਜਾਣਕਾਰੀ ਉਲਟਾ ਇਸ 'ਤੇ ਪਾ ਦਿੱਤਾ।
ਅੱਛਾ, ਉਲਟਾ ਇਸ 'ਤੇ ਹੀ ਪਾਤਾ।
ਦੇ PNDT cell ਨੂੰ ਵੱਖ-ਵੱਖ ਮੁਖਬਰਾਂ ਤੋਂ ਕੁਛ ਸੂਚਨਾਵਾਂ ਮਿਲਦੀਆਂ ਨੇ, ਜਿਨ੍ਹਾਂ ਦੇ ਆਧਾਰ ਦੇ ਉੱਤੇ ਇਹ PNDT cell ਆਪਣੇ ਤੌਰ ਦੇ ਉੱਤੇ, ਆਪਣੇ ਪੱਧਰ ਦੇ ਉੱਤੇ ਛਾਪੇਮਾਰੀ ਕਰਦਾ ਹੈ।
ਕੀ ਹੁੰਦਾ PND sir?
ਇਹ ਛਾਪੇਮਾਰੀ ਖਾਸ ਕਰਕੇ ਉਹਨਾਂ ਸੂਚਨਾਵਾਂ 'ਤੇ ਆਧਾਰਿਤ ਹੁੰਦੀ ਹੈ ਜਿੱਥੇ ਸਾਨੂੰ ਪਤਾ ਲੱਗਦਾ ਹੈ ਕਿ ਕਿਸੇ ਥਾਂ ਦੇ ਉੱਤੇ ਕੋਈ ਸੈਕਸ ਡਿਟਰਮੀਨੇਸ਼ਨ ਦੇ ਕੇਸ ਸਾਹਮਣੇ ਆਉਂਦੇ ਨੇ।
ਲਿੰਗ ਜਾਂਚ।
ਹਾਂ, ਲਿੰਗ ਜਾਂਚ ਦੇ ਮਸਲੇ ਸਾਹਮਣੇ ਆਉਂਦੇ ਨੇ ਜਦੋਂ, ਤਾਂ ਉਸ ਥਾਂ 'ਤੇ ਉਹਨਾਂ ਸੂਚਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਤਰ੍ਹਾਂ ਦੇ ਛਾਪੇਮਾਰੀ ਕੀਤੀ ਜਾਂਦੀ ਹੈ ਅਕਸਰ ਹੀ। ਅਤੇ ਇਸੇ ਪ੍ਰੋਗਰਾਮ ਤਹਿਤ ਇੱਕ ਛਾਪੇਮਾਰੀ ਪਟਿਆਲਾ ਜ਼ਿਲ੍ਹੇ ਦੇ ਪਾਤੜਾਂ ਬਲੋਕ ਵੱਲ ਕੀਤੀ ਗਈ ਸੀ ਕੱਲ੍ਹ, ਜਿਹਦੀ ਅਗਵਾਈ ਜ਼ਿਲ੍ਹਾ ਪਰਿਵਾਰ ਭਲਾਈ ਅਫਸਰ, ਜਿਹੜੇ ਕਿ PNDT cell ਦੇ ਇੰਚਾਰਜ ਹੁੰਦੇ ਨੇ, ਉਹਨਾਂ ਦੀ ਟੀਮ ਦੁਆਰਾ ਕੀਤੀ ਗਈ ਸੀ। ਟੀਮ ਦੇ ਕਈ ਮੈਂਬਰ ਹੁੰਦੇ ਨੇ। ਉਹਨਾਂ ਟੀਮ ਦੇ ਵਿੱਚੋਂ ਸ਼ਾਮ ਨੂੰ ਕੱਲ੍ਹ ਜਿਹੜਾ ਸਾਡਾ ਇੱਕ ਦਰਜਾ 4 ਵਾਰਡ ਅਟੈਂਡੈਂਟ ਸੀਗਾ ਰਾਜ ਸਿੰਘ, ਉਹਦੇ ਲਾਪਤਾ ਹੋਣ ਦਾ ਸਾਨੂੰ ਮਸਲਾ ਸਾਹਮਣੇ ਆਇਆ, ਜਿਹਦੀ ਪੜਤਾਲ ਕਰਨ 'ਤੇ ਸਾਨੂੰ ਪਤਾ ਲੱਗਿਆ ਕਿ ਉਹਦੇ 'ਤੇ ਇੱਕ ਅਲੱਗ ਤਰ੍ਹਾਂ ਦਾ ਟਰੈਪ ਵਿਛਾ ਕੇ ਵਿਜੀਲੈਂਸ ਵਿਭਾਗ ਦੁਆਰਾ ਉਹਨੂੰ ਆਪਣੇ ਕਬਜ਼ੇ 'ਚ ਲਿਆ ਗਿਆ।
ਨਹੀਂ, ਉਹ ਟੀਮ 'ਚ ਸ਼ਾਮਿਲ ਸੀ ਉਹ?
ਉਹ ਟੀਮ ਦਾ ਮੈਂਬਰ ਸੀਗਾ।
ਜੀ, ਫਿਰ ਉਹਨੂੰ ਕਿਉਂ ਲੈ ਲਿਆ ਜੀ?
ਠੀਕ ਹੈ। ਇਹੀ ਮਸਲਾ, ਇਹੀ ਸਾਡਾ ਮਸਲਾ ਹੈ, ਇਹੀ ਸਾਡਾ ਸਵਾਲ ਹੈ ਵੀ ਉਹ ਇੱਕ ਟੀਮ ਦਾ ਮੈਂਬਰ ਹੁੰਦੇ ਹੋਏ ਇੱਕ ਜ਼ਿੰਮੇਵਾਰੀ ਤਹਿਤ ਭੇਜਿਆ ਗਿਆ ਸੀ। ਉਸ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਕਰਨ ਤੋਂ ਪਹਿਲਾਂ ਸੰਬੰਧਿਤ ਟੀਮ ਜੋ ਵੀ ਉਹਦੇ 'ਤੇ ਕਾਰਵਾਈ ਕਰਨ ਆਈ ਸੀ, ਉਸ ਟੀਮ ਦੇ ਇੰਚਾਰਜ ਨਾਲ ਗੱਲ ਕਰਦੀ, ਆਪਣਾ ਮਸਲਾ ਉਹਨਾਂ ਸਾਹਮਣੇ ਪੇਸ਼ ਕਰਦੀ, ਟੀਮ ਇੰਚਾਰਜ ਨੂੰ ਆਪਣੇ ਭਰੋਸੇ 'ਚ ਲੈ ਕੇ ਕਰਦੀ, ਪਰ ਅਜਿਹਾ ਕੁਛ ਨਹੀਂ ਹੋਇਆ। ਇਸ ਕਰਕੇ ਸਾਨੂੰ ਇਹ ਲੱਗਦਾ ਹੈ ਕਿ ਇਹ ਇਸ ਤਰ੍ਹਾਂ ਦੀ ਕਾਰਵਾਈ ਕਰਨ ਵੇਲੇ ਕਿਸੇ ਵੀ ਤਰ੍ਹਾਂ ਦੇ ਰੂਲਾਂ ਨੂੰ ਸਾਹਮਣੇ ਨਹੀਂ ਰੱਖਿਆ ਗਿਆ। ਵਿਜੀਲੈਂਸ ਵਿਭਾਗ ਦੀ ਇਸ ਕਾਰਵਾਈ ਨੂੰ ਅਸੀਂ ਸਹੀ ਨਹੀਂ ਮੰਨਦੇ।
ਫਿਰ ਅੱਜ
ਜੇਕਰ ਇਹ ਮਸਲਾ ਕਿਸੇ ਤਰ੍ਹਾਂ ਦੇ ਕਿਸੇ ਮੁਲਾਜ਼ਮ ਦੀ ਕਿਸੇ ਤਰ੍ਹਾਂ ਦੀ ਕੋਈ ਸ਼ਮੂਲੀਅਤ ਬਾਰੇ ਸੀ ਤਾਂ ਉਹਦੇ ਬਾਰੇ ਪ੍ਰਤੱਖ ਰੂਪ ਵਿੱਚ ਸਾਹਮਣੇ ਦੱਸਣਾ ਬਣਦਾ ਸੀ ਇਮੀਡੀਏਟਲੀ। ਜੇ ਇਹ ਕੁਛ ਇਹੋ ਜਿਹਾ ਮਸਲਾ ਨਹੀਂ ਹੈ ਤਾਂ ਅਸੀਂ ਇਸ ਚੀਜ਼ ਦੀ ਨਿੰਦਿਆ ਕਰਦੇ ਹਾਂ ਕਿ ਉਹਨੂੰ ਇਸ ਤਰੀਕੇ ਨਾਲ ਆਪਣੀ ਕਾਰਵਾਈ 'ਚ ਲੈ ਕੇ ਆਉਣਾ ਗਲਤ ਹੈ। ਉਹ ਇੱਕ ਮੁਲਾਜ਼ਮ ਹੈ, ਉਹ ਇੱਕ ਟੀਮ ਦਾ ਮੈਂਬਰ ਸੀ। ਇਸ ਤਰ੍ਹਾਂ ਤਾਂ ਨਾਲ ਇਹ ਤਾਂ ਇੱਕ ਤਰ੍ਹਾਂ ਦਾ ਇਹ ਬੜਾ ਢਾਹੂ ਜਿਹਾ ਕਦਮ ਹੈ, ਜਿਹਦੇ ਕਰਕੇ ਸਾਡੇ ਆਪ ਦੇ ਮਨੋਬਲ ਡਿੱਗਦੇ ਨੇ ਅਤੇ ਲੋਕ ਜਿਹੜੇ ਸਾਡੇ ਕਰਮਚਾਰੀ ਨੇ, ਮੁਲਾਜ਼ਮ ਨੇ, ਉਹ ਇਹੋ ਜਿਹੀਆਂ ਟੀਮਾਂ ਦਾ ਹਿੱਸਾ ਨਹੀਂ ਬਣਨਗੇ। ਇਹ ਕਾਰਵਾਈਆਂ ਸਿਹਤ ਵਿਭਾਗ ਦੇ ਅਕਸ ਨੂੰ ਸੁਧਾਰਨ ਵਾਸਤੇ ਹੁੰਦੀਆਂ ਨੇ, ਨਾ ਕਿ ਵਿਗਾੜਨ ਵਾਸਤੇ। ਇਸ ਕਰਕੇ ਅਸੀਂ ਸਿਵਲ ਸਰਜਨ ਸਾਹਿਬ ਨੂੰ ਮਿਲੇ ਸੀ ਵੀ ਉਸ ਵਿਅਕਤੀ ਬਾਰੇ, ਸਾਡੇ ਇਸ ਮੁਲਾਜ਼ਮ ਬਾਰੇ ਸਾਨੂੰ ਥਹੁ ਪਤਾ ਦੱਸਿਆ ਜਾਵੇ, ਉਹਦੇ ਉੱਤੇ ਜੋ ਵੀ ਕੀਤੀ ਗਈ ਕਾਰਵਾਈ ਉਹਦੀ ਡਿਟੇਲ ਸਾਨੂੰ ਦੱਸੀ ਜਾਵੇ ਅਤੇ ਸਾਡੇ ਮੁਤਾਬਕ ਉਹ ਨਿਰਦੋਸ਼ ਹੈ। ਉਹ ਕਿਸੇ ਤਰ੍ਹਾਂ ਦੀ ਹਾਂ ਫਾਲਸ ਟਰੈਪ ਦੇ ਵਿੱਚ ਉਹਨੂੰ ਸ਼ਿਕਾਰ ਬਣਾਇਆ ਗਿਆ ਅਤੇ ਉਸ ਕਰਕੇ ਉਹਨੂੰ ਇਮੀਡੀਏਟਲੀ ਸਾਡੇ ਜਿਹੜੇ ਸਪੁਰਦ ਕੀਤਾ ਜਾਵੇ।
ਨਹੀਂ, ਉਹਨਾਂ ਕੋਲ ਬਰਾਮਦ ਵੀ ਨਹੀਂ ਆਇਆ ਕੁਛ?
ਨਹੀਂ, ਸਾਡੇ ਕੋਲ ਇਹ ਜਾਣਕਾਰੀ ਅਧੂਰੀ ਹੈ ਜੀ, ਸਾਨੂੰ ਪੁਖਤਾ ਜਾਣਕਾਰੀ ਨਹੀਂ ਹੈ ਕਿਉਂਕਿ ਇਹ ਬਹੁਤ ਤੀਜੇ ਜ਼ਿਲ੍ਹੇ ਦਾ ਮਸਲਾ ਹੈ, ਮੋਹਾਲੀ ਜ਼ਿਲ੍ਹੇ ਦਾ ਮਸਲਾ ਹੈ। ਇਸ ਕਰਕੇ ਅਸੀਂ ਸਿਵਲ ਸਰਜਨ ਸਾਹਿਬ ਨੂੰ ਬੇਨਤੀ ਕੀਤੀ ਸੀ ਆਪਦੀ ਅਤੇ ਨਾਲ ਅਸੀਂ ਇੱਕ ਇਹ ਵੀ ਚੇਤਾਵਨੀ ਵੀ ਦਿੱਤੀ ਹੈ ਵੀ ਜੇ ਇਹ ਮਸਲਾ ਮਤਲਬ ਕੱਲ੍ਹ ਤੱਕ ਨਹੀਂ ਸੁਧਰਦਾ, ਸ਼ਾਮ ਤੱਕ ਨਹੀਂ ਸੁਧਰਦਾ, ਫਿਰ ਅਸੀਂ ਅੱਗੇ ਹੜਤਾਲ 'ਤੇ ਜਾਵਾਂਗੇ।
ਇਸ ਮੌਕੇ ਡਾਕਟਰਾਂ ਤੇ ਨਰਸਾਂ ਨੇ ਦੱਸਿਆ ਕਿ ਮੋਹਾਲੀ ਵਿਜੀਲੈਂਸ ਵੱਲੋਂ ਉਹਨਾਂ ਦੇ ਮੁਲਾਜ਼ਮ ਨੂੰ ਚੁੱਕ ਲਿਆ ਗਿਆ, ਜੋ ਕਿ ਬਿਲਕੁਲ ਬੇਕਸੂਰ ਹੈ, ਜਿਸ ਦੀ ਰਿਹਾਈ ਲਈ ਉਹਨਾਂ ਨੇ ਪੰਜਾਬ ਸਰਕਾਰ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਇਸ ਦੇ ਨਾਲ ਹੀ ਵਿਜੀਲੈਂਸ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਨੇ। ਖੈਰ, ਇਸ ਮੌਕੇ ਡਾਕਟਰਾਂ ਵੱਲੋਂ ਵਿਜੀਲੈਂਸ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਗਿਆ ਕਿ ਵਿਜੀਲੈਂਸ ਦੇ ਵੱਲੋਂ ਬੇਕਸੂਰ ਬੰਦੇ ਨੂੰ ਚੁੱਕਿਆ ਗਿਆ, ਪਰ ਅਸਲ ਸੱਚਾਈ ਇਸ ਮਾਮਲੇ ਦੀ ਕੀ ਹੈ ਉਹ ਤਾਂ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।